ਤੁਹਾਡਾ ਸਾਰਿਆਂ ਦਾ JS Ghuman Vlogs ਵਿੱਚ ਸਵਾਗਤ ਹੈ। ਬਣੇ ਰਹੋ ਅੱਜ ਨਾਲ ਸਾਡੇ। ਲੋ ਜੀ, ਅੱਜ ਦਾ ਕੰਮ ਕਾਰ ਹੋ ਗਿਆ ਫਿਨਿਸ਼, ਪਾਲੇ ਚੱਲੇ ਘਰ ਨੂੰ। ਲੋ ਜੀ, ਅੱਜ ਜਾਂਦੇ ਜਾਂਦੇ ਪਵਾਉਂਦੇ ਆ ਤੇਲ, ਥੋੜਾ ਘੱਟ ਲੱਗਦਾ ਨਾ। ਅੱਜ ਪਵਾਉਂਦੇ ਆ ਜਾਂਦੇ ਜਾਂਦੇ ਥੋੜਾ ਤੇਲ ਤੇ ਫਿਰ ਦੇਖਦੇ ਆਂਗੇ। ਲੋ ਜੀ, ਆ ਗਿਆ ਆਪਣਾ ਸੈਵਨ ਇਲੈਵਨ ਜਿੱਥੋਂ ਪਵਾਉਣਾ ਗੈਸ। ਸੈਵਨ ਇਲੈਵਨ ਤੇ ਅੰਦਰ ਹੁਣ ਕਰੀਏ ਪੇ, ਪੇ ਕਰਕੇ ਚਲੀਏ ਘਰ ਨੂੰ, ਨਹਾਈਏ ਧੋਈਏ। ਆ ਸੈਵਨ ਇਲੈਵਨ ਤੇ ਇਹ ਬੰਦਾ ਆਪਣਾ ਹੀ ਆ ਪੰਜਾਬੀ ਭਾਈ, ਵਧੀਆ ਸੈਵਨ ਇਲੈਵਨ। ਹਾਂਜੀ, good afternoon. Hello,
Number three.
number three.
You have app seven eleven?
Yeah yeah
Sixty dollar fifty cents.
yeah. ਹੁਣ ਕਰੀਏ ਪੇ। ਦੇਖੋ ਆਪਣੇ ਛਾਏ ਪਏ ਪੰਜਾਬੀ ਸਾਰੇ ਪਾਸੇ ਭਾਜੀ ਹੁਣੀ। ਹਾਂਜੀ, ਆਪਾਂ ਇੱਥੇ ਆਉਂਦੇ ਆ ਸਾਰੇ ਜਦੋਂ ਵੀ ਆਈਦਾ। ਇਹਦੇ ਨਾਲ ਹੀ ਆ ਸਰਵਿਸ ਸਟੇਸ਼ਨ ਗੱਡੀ ਗੁੱਡੀ ਧੋਣ ਲਈ ਆ, ਨਾਲ ਹੀ ਇਹਦੇ ਸਬਵੇ ਆ ਬਣਿਆ ਹੋਇਆ। ਮਿਲਦੇ ਆ। ਪੱਕ ਗਈਆਂ ਇੱਕ ਦੋ?
ਦੋ ਆ, ਇੱਕ ਦੋ ਤਿੰਨ ਫੇ ਹੋ ਜਾਣੀਆਂ ਬਾਅਦ ਚ।
ਓਕੇ। ਹੂੰ,
ਇੱਕ ਉਹ ਆ, ਦੋ ਇੱਥੇ ਆ ਹੋਰ ਤਿੰਨ।
ਇਹ ਵੱਡੀ ਆ।
ਆ ਵੱਡੀ, ਉਹ ਵੀ ਇਦਾਂ ਦੀਆਂ ਸੀ, ਉਹ ਤੋੜ ਲੈਣੀਆਂ, ਪੱਕ ਹੀ ਜਾਣੀਆਂ ਉਹ ਵੀ।
ਅੱਛਾ, ਇਹ ਦੇਖੋ ਤਾਂ ਕਿੱਡੀ ਕਿ ਪਰੇ ਕਰੋ ਤਾਂ ਪੱਤੇ ਪਹਿਲਾਂ ਦੇਖੀਏ।
ਲੈ ਇੱਕ ਹੋਰ ਪਰੇ ਨਾਲ ਹੈਗੀ, ਉਹ ਛੋਟੀ ਆ ਥੋੜੀ ਜਿਹੀ।
ਲਾ ਕੱਢ ਲਓ। ਹੂੰ, ਹੋ ਗਈ।
ਆ ਦੋ ਹੋ, ਇੱਕ ਆ ਹੋ ਗਈ, ਇੱਕ ਇੱਥੇ ਪਿਆ, ਦੋ ਇਹ ਹੋ ਜਾਣੀਆਂ, ਇੱਕ ਉਹ ਪਰੇ ਹੋ ਜਾਣੀ ਆ ਤੇ ਆ ਆ ਕੱਢ ਲੈਣੀ ਆ, ਆ ਹੋ ਜਾਣੀ ਫਿਰ।
ਹੂੰ ਹੂੰ, ਇਹ ਵੀ ਮੈਂ ਕਹਿੰਦਾ ਕੱਢੇ ਲਓ, ਨੱਕ ਨੱਕ ਨਹੀਂ। ਹਾਂਜੀ ਹਾਂਜੀ, ਚਲੋ ਜੀ, ਦੋ ਅੱਗੇ ਆਪਾਂ ਤੋੜ ਲਈਆਂ।
ਦੋ ਅੱਗੇ ਤੋੜ ਲਈਆਂ, ਦੋ ਆਹ ਹੋ ਗਈਆਂ।
ਹੂੰ, ਹਲੇ ਉਹਦੇ ਵਿੱਚ ਹੋਰ ਹੋਣੀ ਆ। ਇੱਕ ਆਹ ਲੱਗੀ ਹੋਈ ਆ ਹਲੇ, ਇੱਕ ਹੋਰ ਲੱਗੀ ਵਾ
ਛੋਟੀ ਆ।
ਹਨਾ। ਹਾਂ, ਉਹ ਵੀ ਆ, ਉਹ ਵੀ ਹੋ ਜਾਣੀ ਆ।
ਇੱਕ ਆਹ ਤੇ ਉਹ ਤੇ ਇੱਕ ਉਹ ਹੋ ਜਾਣੀ, ਤਿੰਨ ਹੋ ਜਾਣੀਆਂ ਫਿਰ।
ਹਾਂ ਬਈ, ਕਿੱਦਾਂ? ਸਤਿ ਸ੍ਰੀ ਅਕਾਲ ਬੁਲਾ ਸਾਰਿਆਂ
ਆ ਲੈ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨੂੰ।
ਆ ਫੜੋ ਸਬਜ਼ੀ।
ਤੂੰ ਕਰ ਲਈ ਸਟੱਡੀ, ਪੜ੍ਹਿਆ ਜਾਂਦਾ?
ਹਾਂਜੀ।
ਆ ਉਹਨਾਂ ਦੀ ਸਬਜ਼ੀ ਹੋ ਗਈ ਆ।
ਹਾਂ, ਗੁੱਡ।
ਕਿੱਥੇ ਲੱਭੂਗੇ
ਉੱਥੇ ਅੰਦਰ ਹੀ ਰੱਖਿਆ
ਅੰਡ?
ਨੱਠ ਗਿਆ ਅੰਦਰ। ਨਹੀਂ ਵਧੀਆ, ਚਲੋ ਹੋ ਗਿਆ।
ਆ ਕਹਿੰਦਾ ਲਾਫੇ ਫੁੱਲ।
ਆਹ ਦੇਖੋ, ਕਿਸੇ ਨੇ ਡੈਕੋਰੇਸ਼ਨ ਕੀਤੀ ਹੋਈ, ਸਿਰਫ ਸਿੰਪਲ ਜਿਹੀ ਕੀਤੀ ਹੋਈ ਹੈ। ਇਦਾਂ ਲੱਗਦਾ ਨਾ ਜਿੱਦਾਂ ਥੱਲੇ ਦੀਵੇ ਜਿਹੇ ਦੀਵੇ ਜਿਹੇ ਬਲਦੇ ਹੁੰਦੇ ਆ। ਹਰ ਇੱਕ ਘਰ ਨੇ ਕੀਤੀ ਹੋਈ ਆ। ਕਿੰਨੀ ਸੋਹਣੀ ਕ੍ਰਿਸਮਸ। ਹਰ ਇੱਕ ਘਰ ਦੇ ਮੂਹਰੇ ਬਣੀ ਲਾਈ ਹੋਈ ਹੈ, ਡੈਕੋਰੇਸ਼ਨ ਲੱਗੀ ਹੋਈ ਆ। ਇਹ ਕਹਿੰਦੇ ਆ ਇਹਨੂੰ ਕ੍ਰਿਸਮਸ। ਕਿੰਨਾ ਵਧੀਆ ਲੱਗਦਾ ਬਈ, ਪੂਰੀ ਕੰਧ ਹੀ ਜਿੱਦਾਂ ਨਾ ਕਿੱਥੇ ਹੁੰਦੀ ਬਾੜ ਦੇ ਉੱਪਰ ਲਾਈਟਾਂ ਲਾਈਆਂ ਹੋਈਆਂ। ਆਹ ਦੇ ਉਹ ਕਿਸ ਹਿਸਾਬ ਦੀ ਡੈਕੋਰੇਸ਼ਨ ਕੀਤੀ ਹੋਈ ਆ। ਦੀਵਾਰ ਦੇ ਉੱਪਰ ਵੀ ਤੁਸੀਂ ਦੇਖੋ, ਆ ਦੇਖੋ, ਕ੍ਰਿਸਮਸ ਕ੍ਰਿਸਮਸ ਹੋਈ ਪਈ ਆ। ਕਿਆ ਬਾਤ ਆ, ਕਿਆ ਬਾਤ ਆ। ਡੈਕੋਰੇਸ਼ਨ। ਸੈਂਟਾ ਦੇਖੋ ਕਰਦਾ ਸੈਰ ਕਿ ਨਹੀਂ ਕਰਦਾ, ਪੂਰੀ ਦੱਸੋ ਮੈਨੂੰ। ਪੂਰੀ ਅੱਤ ਕੀਤੀ ਪਈ ਆ। ਆਹ ਦੇਖੋ, ਪੂਰੀ ਰੀਝ ਲਾਈ ਹੋਈ ਆ ਪਈ ਆ ਕ੍ਰਿਸਮਸ ਦੀ। ਉਧਰ ਦੇਖੋ ਤੁਸੀਂ, ਆਹ ਦੇਖੋ, ਐਨ ਦੇਖੋ ਪੂਰਾ, ਆਹ ਦੇ ਕਿਆ ਬਾਤ ਆ। ਆਹ ਦੇਖੋ, ਦੇਖੋ ਲੱਗਦਾ ਵਧੀਆ ਕਿ ਨਹੀਂ ਲੱਗਦਾ ਫਿਰ ਕ੍ਰਿਸਮਸ ਦੀ ਡੈਕੋਰੇਸ਼ਨ? ਸੈਂਟਾ ਸੈਂਟਾ ਹੋਈ ਪਈ ਆ। ਆਹ ਦੇਖੋ, ਮੈਰੀ ਕ੍ਰਿਸਮਸ। ਤੁਸੀਂ ਡੈਕੋਰੇਸ਼ਨ ਦੇਖੋ ਕਿੰਨੀ ਵਧੀਆ, ਸਿੰਪਲ ਨਾ ਬਹੁਤੀ ਜ਼ਿਆਦਾ ਕੀਤੀ ਹੋਈ ਆ।
ਆਹ ਦੇਖੋ, ਆਹ ਦੇ ਲੈ, ਆਹ ਦੇਖੋ ਮੂੰਹ ਹੋ ਰਿਹਾ, ਆਹ ਦੇਖੋ ਮੂੰਹ ਹੋ ਰਿਹਾ ਨਾ, ਆਹ ਦੇਖੋ ਧਿਆਨ ਨਾਲ ਦੇਖਿਓ, ਮੂੰਹ ਹੁੰਦਾ ਪਿਆ ਉਹਦੇ। ਆਹ ਦੇ, ਆਹ ਦੇਖੋ ਮੈਰੀ ਕ੍ਰਿਸਮਸ। ਜਿੱਦਾਂ ਹਨਾ ਆਪਾਂ ਨੂੰ ਪੰਜਾਬੀਆਂ ਨੂੰ ਦੀਵਾਲੀ ਦਾ ਚਾਅ ਹੁੰਦਾ ਵੀ ਆਪਣੀ ਦੀਵਾਲੀ ਆ ਗਈ ਆ, ਆਤਿਸ਼ਬਾਜ਼ੀ ਕਰੋ, ਪਟਾਕੇ ਚਲਾਓ। ਇਹਨਾਂ ਨੂੰ ਆਪਣੇ ਕ੍ਰਿਸਮਸ ਦਾ ਇੰਨੀ ਡੈਕੋਰੇਸ਼ਨ ਜ਼ਿਆਦਾ ਕਰਨੀ ਆ, ਜਿੰਨੀ ਹੋ ਸਕੇ ਵੱਧ ਤੋਂ ਵੱਧ ਉਨੀ ਡੈਕੋਰੇਸ਼ਨ ਕਰਦੇ ਆ। ਇੱਧਰ ਕ੍ਰਿਸਮਸ ਦੀ ਕਿੱਦਾਂ ਕੀਤਾ, ਮੈਂ ਪੂਰਾ ਸ਼ਿੰਗਾਰਿਆ ਪਿਆ ਹੋਇਆ ਘਰ। ਉੱਪਰ ਲਾਈਟਾਂ ਦੇਖੋ ਇੱਕ ਵਾਰ, ਕਿਆ ਬਾਤ ਆ, ਕਿਆ ਬਾਤ ਆ। ਕ੍ਰਿਸਮਸ ਇਹ ਕੀਤੀ ਵੇ ਪੂਰੀ। ਕ੍ਰਿਸਮਸ ਦਾ ਚਾਅ ਦੇਖੋ ਕਿੰਨਾ ਆ, ਗੱਡੀ ਦੇ ਉੱਪਰ ਹੀ ਲਾਈਟਾਂ ਲਾਈਆਂ ਹੋਈਆਂ। ਉਹ ਦੇਖੋ ਗੱਡੀ ਦੇ ਉੱਪਰ ਲਾਈਟਾਂ ਲਾਈਆਂ ਕ੍ਰਿਸਮਸ ਦੀਆਂ, ਕਿਆ ਬਾਤ ਆ, ਕਿਆ ਬਾਤ ਆ। ਹਾਂ ਦੇਖੋ ਕ੍ਰਿਸਮਸ ਦੇ ਨਜ਼ਾਰੇ ਐਨ ਪੂਰੇ। ਜਿੱਦਾਂ ਆਪਣੇ ਨਾ ਦੀਵਾਲੀ ਹੁੰਦੀ ਆ, ਇਦਾਂ ਵੱਲ ਅੱਧਾ ਕ੍ਰਿਸਮਸ ਹੁੰਦੀ ਹੈ ਨਾ।
ਆਹੋ, ਏਦਾਂ ਇਹਨਾਂ ਦੀ ਕ੍ਰਿਸਮਸ ਆ।
ਤੁਸੀਂ ਦੇਖੋ
ਆਹੋ, ਗੋਰਿਆਂ ਦੀ।
ਲਾਈਟਾਂ ਘੱਟ ਲਾਈਆਂ ਇਹਨੇ ਇਹਨੇ ਜ਼ਿਆਦਾ ਆ ਇਦਾਂ ਦੀ ਕੀਤੀ।
ਲਾਈ, ਹਾਂ ਆ ਜ਼ਿਆਦਾ ਕੀਤੀ ਆ ਤੁਸੀਂ ਦੇਖੋ, ਹਾਂ ਦੇਖੋ। ਹੁਣ ਤਾਂ ਤੁਹਾਨੂੰ ਅੱਜ ਕੱਲ੍ਹ ਕ੍ਰਿਸਮਸ ਦੇ ਬਲੌਗ ਜ਼ਿਆਦਾ ਮਿਲਣ ਦੇਖਣ ਨੂੰ ਮਿਲਣਗੇ। ਆਹ ਦੇਖੋ ਇੱਕ ਇੱਧਰ ਪਾਸੇ ਖੜਾ ਕੀਤਾ ਹੋਇਆ, ਇੱਕ ਇੱਧਰ। ਕਿਆ ਬਾਤਾਂ, ਕਿਆ ਬਾਤਾਂ। ਲਓ ਜੀ ਆਪਾਂ ਰੋਟੀ ਪਾਣੀ ਖਾ ਕੇ ਬਾਹਰ ਆਏ ਸੀ ਘੁੰਮਣ ਫਿਰਨ। ਹੁਣ ਇਸ ਟਾਈਮ ਟਾਈਮ ਹੋ ਗਿਆ ਹੈ ਨੌ ਪੰਤਾਲੀ ਸ਼ਾਮ ਦੇ, ਤੇ ਬਸ ਹੁਣ ਆਪਾਂ ਵੀ ਪਹੁੰਚ ਚੱਲੇ ਹਾਂ ਘਰ ਨੂੰ। ਘਰ ਦੇ ਲਾਗੇ ਆ ਗਏ ਹਾਂ ਤੁਰਦੇ।